ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿਖੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਯੂਥ ਅਕਾਲੀ ਦਲ ਦੇ ਵੱਲੋਂ ਮੇਰੀ ਦਸਤਾਰ ਮੇਰੀ ਸ਼ਾਨ ਮੁਹਿੰਮ ਦੇ ਤਹਿਤ ਦਸਤਾਰਾਂ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿਖੇ ਸੰਗਤਾਂ ਤੇ ਦਸਤਾਰਾਂ ਸਜਾਈਆਂ ਗਈਆਂ।
ਹਾਂਜੀ ਦੋਸਤੋ ਨਮਸਕਾਰ, indianews ਦੇਖਦੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਤੇ ਅੱਜ ਗੁਰਦੁਆਰਾ ਸ਼੍ਰੀ ਅਸੀਂ ਫਤਿਹਗੜ੍ਹ ਸਾਹਿਬ ਵਿੱਚ ਪਹੁੰਚੇ ਹਾਂ, ਜਿੱਥੇ ਦਸਤਾਰਾਂ ਦਾ ਲੰਗਰ ਸਜਾਇਆ ਗਿਆ ਹੈ, ਮੇਰੀ ਦਸ ਮੇਰੀ ਦਸਤਾਰ ਮੇਰੀ ਸ਼ਾਨ। ਸੋ ਆਓ ਗੱਲਬਾਤ ਕਰ ਲੈਂਦੇ ਹਾਂ, ਕੀ ਕਹਿਣਾ ਇਹਨਾਂ ਦਾ। ਸੋ ਤੁਸੀਂ ਦੇਖ ਰਹੇ ਹੋ ਕਿ ਦਸਤਾਰਾਂ ਸਜਾਈ ਜਾ ਰਹੀਆਂ, ਗੱਲਬਾਤ ਕਰ ਲੈਂਦੇ ਹਾਂ, ਕੀ ਕਹਿਣਾ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਅੱਜ ਅਹ, ਗੁਰੂ ਅਹ, ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਦੇ ਮੌਕੇ ਦੇ ਉੱਤੇ ਸਮੁੱਚੇ ਪੰਜਾਬ ਦੇ ਵਿੱਚ ਯੂਥ ਅਕਾਲੀ ਦਲ ਵੱਲੋਂ ਅਹ, ਦਸਤਾਰ ਸਜਾਉਣ ਦੇ ਜੋ ਕੈਂਪ ਲਾਏ ਲਾਏ ਗਏ ਨੇ ਔਰ ਉਸੇ ਲੜੀ ਦੇ ਤਹਿਤ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਅਹ, ਦਸਤਾਰ ਸਜਾਉਣ ਦਾ ਜਿਹੜਾ ਕੈਂਪ ਲਾਇਆ ਲਾਇਆ ਤੁਸੀਂ ਦੇਖ ਸਕਦੇ ਹੋ ਕਿੰਨੀ ਅ, ਵੱਡਾ ਉਤਸ਼ਾਹ ਹੈ ਸੰਗਤਾਂ ਦੇ ਵਿੱਚ, ਨੌਜਵਾਨਾਂ ਦੇ ਵਿੱਚ, ਬੱਚਿਆਂ ਦੇ ਵਿੱਚ। ਜਿਨ੍ਹਾਂ ਬੱਚਿਆਂ ਨੇ, ਜਿਨ੍ਹਾਂ ਨੌਜਵਾਨਾਂ ਨੇ ਅਜੇ ਤੱਕ ਸਿਰਾਂ ਤੇ ਦਸਤਾਰਾਂ ਨਹੀਂ ਸਜਾਈਆਂ ਸੀ, ਉਹ ਬੱਚੇ ਵੀ ਆ ਕੇ ਅੱਜ ਇਸ ਕੈਂਪ ਦੇ ਵਿੱਚ ਜਿਹੜੀ ਆਪਣੀਆਂ ਦਸਤਾਰਾਂ ਕਿਸ ਜਿਹੜੀ ਸਿ- ਸਿਰਾਂ ਤੇ ਸਜਾ ਰਹੇ ਨੇ। ਸੋ ਮੈਂ ਸਮਝਦਾ ਦਸਤਾਰ ਸਾਡੀ ਸਿੱਖਾਂ ਦੀ ਸ਼ਾਨ ਆ ਔਰ ਬੜਾ ਸਤਿਕਾਰ ਸਾਨੂੰ ਇਸ ਦਸਤਾਰ ਦਾ ਕਰਨਾ ਚਾਹੀਦਾ ਔਰ ਸਿਰਾਂ ਤੇ ਦਸਤਾਰਾਂ ਸਜਾਉਣੀਆਂ ਚਾਹੀਦੀਆਂ ਨੇ। ਔਰ ਉਸੇ ਤਹਿਤ ਮੈਂ ਸਮਝਦਾ ਕਿ ਵੱਡੇ ਪੱਧਰ ਤੇ ਅ, ਜਿਹੜੇ ਨੌਜਵਾਨ ਨੇ ਦਸਤਾਰਾਂ ਸਜਾ ਕੇ ਸਿੱਖੀ ਨਾਲ ਜੁੜਦੇ ਨੇ, ਜੋ ਗੁਰੂ ਨਾਨਕ ਪਾਤਸ਼ਾਹ ਜੀ ਦਾ ਸੁਨੇਹਾ, ਜਿਨ੍ਹਾਂ ਨੇ ਸਿੱਖੀ ਦੀ ਸਿੱਖੀ ਦਾ ਬੂਟਾ ਲਾਇਆ, ਜਿਨ੍ਹਾਂ ਨੇ ਅ, ਸਮਾਜ ਨੂੰ ਚੰਗਾ ਬਣਾਉਣ ਲਈ ਔਰ ਸਮਾਜ ਦੇ ਵਿੱਚ ਜੋ ਬੁਰਾਈਆਂ ਸੀ ਉਹਦੇ ਦੇ ਖਾਤਮੇ ਲਈ ਇੱਕ ਸੁਨੇਹਾ ਦਿੱਤਾ ਸਮਾਜ ਨੂੰ, ਉਹ ਸੁਨੇਹਾ ਮੈਂ ਸਮਝਦਾ ਇੱਥੋਂ ਅੱਜ ਬੱਚੇ ਨੌਜਵਾਨ ਘਰ ਘਰ ਲੈ ਕੇ ਜਾ ਰਹੇ ਨੇ। ਉਸੇ ਤਹਿਤ ਅੱਜ ਇੱਥੋਂ ਬ- ਜਿਹੜੇ ਅ, ਪੌਦੇ ਨੇ, ਬੂਟੇ ਨੇ, ਉਹ ਵੰਡੇ ਜਾ ਰਹੇ ਨੇ, ਕਿਉਂਕਿ ਸਾਡਾ ਵਾਤਾਵਰਨ ਜਿਹੜਾ ਅ, ਉਹ ਖਰਾਬ, ਬੜਾ ਖਰਾਬ ਹੋਇਆ ਹੋਇਆ। ਔਰ ਜੋ ਗੁਰੂ ਸਾਹਿਬ ਨੇ ਬਾਣੀ ਦੇ ਵਿੱਚ ਕਿਹਾ, ਪਵਨ ਗੁਰੂ ਪਾਣੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਮੈਂ ਸਮਝਦਾ ਉਸੇ ਤਹਿਤ ਸਾਨੂੰ ਅੱਜ ਜਿਹੜਾ ਵਾਤਾਵਰਨ ਚੰਗਾ ਬਣਾਉਣ ਲਈ ਅ, ਜਿਹੜੇ ਪੌਦੇ ਨੇ ਵੱਧ ਤੋਂ ਵੱਧ ਲਾਉਣੇ ਚਾਹੀਦੇ ਨੇ। ਔਰ ਅੱਜ ਅਸੀਂ ਇੱਥੇ ਅ, ਇਹ ਹਰ ਬੱਚੇ ਨੂੰ, ਹਰ ਨੌਜਵਾਨ ਨੂੰ ਜਿੱਥੇ ਦਸਤਾਰਾਂ ਸਜਾ ਰਹੇ ਹਾਂ, ਉੱਥੇ ਨਾਲ ਨਾਲ ਅਸੀਂ ਜਿਹੜੇ ਪੌਦੇ ਆ ਉਹ ਦੇ ਰਹੇ ਹਾਂ।
ਸਰ ਇਹ ਮਤਲਬ ਪੂਰੇ ਪੰਜਾਬ ਦੇ ਵਿੱਚ ਲਗਾਏ ਜਾ ਰਹੇ ਦਸਤਾਰ?
ਪੂਰੇ ਪੰਜਾਬ ਦੇ ਵਿੱਚ ਸਾਰੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਔਰ ਜਿੱਥੇ ਜਿੱਥੇ ਖਾਸ ਤੌਰ ਤੇ ਸਾਡੇ ਅ, ਧਾਰਮਿਕ ਸਥਾਨ ਨੇ, ਉਹਨਾਂ ਧਾਰਮਿਕ ਸਥਾਨਾਂ 'ਚ ਅੱਜ ਬੜੀ ਸ਼ਰਧਾ ਤੇ ਸਤਿਕਾਰ ਨਾਲ ਨੌਜਵਾਨ ਬੱਚੇ, ਬਜ਼ੁਰਗ, ਸਾਡੀਆਂ ਮਾਵਾਂ, ਭੈਣਾਂ ਸਾਰੇ ਨਤਮਸਤਕ ਹੋਣ ਲਈ ਪਹੁੰਚ ਰਹੇ ਨੇ ਔਰ ਉੱਥੇ ਅਸੀਂ ਜਿਹੜਾ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ।
ਤੇ ਆਓ ਆਪਾਂ ਗੱਲਬਾਤ ਕਰ ਲੈਂਦੇ ਹਾਂ, ਇਹਨਾਂ ਦਾ ਕੀ ਕਹਿਣਾ। ਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਅੱਜ ਜੋ ਦਸਤਾਰਾਂ ਲੰਗਰ ਸਜਾਇਆ, ਇਹਦੇ ਬਾਰੇ ਕੀ ਕਹਿਣਾ?
ਇਹਨਾਂ ਯੂਥ ਅਕਾਲੀ ਦਲ ਵੱਲੋਂ ਇੱਕ ਮੁਹਿੰਮ ਚਲਾਈ ਗਈ ਸੀ, ਮੇਰੀ ਦਸਤਾਰ ਮੇਰੀ ਸ਼ਾਨ। ਉਸੇ ਹੀ ਤਹਿਤ ਦਸਤਾਰ ਦੀ ਸ਼ਾਨ ਨੂੰ ਹੋਰ ਉੱਚਾ ਕਰਨ ਲਈ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਮੌਕੇ ਯੂਥ ਅਕਾਲੀ ਦਲ ਵੱਲੋਂ ਪੂਰੇ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਨਹੀਂ ਕਹਿ ਸਕਦੇ, ਪੂਰੀ ਦੁਨੀਆ ਭਰ ਦੇ ਵਿੱਚ ਕੈਂਪ ਲਗਾਇਆ ਜਾ ਰਿਹਾ, ਦਸਤਾਰ ਕੈਂਪ। ਤੇ ਨੌਜਵਾਨਾਂ ਨੂੰ ਪ੍ਰੇਰਿਤ ਕਰਿਆ ਜਾ ਰਿਹਾ ਜਿਹੜੇ ਜਿਨ੍ਹਾਂ ਦੇ ਕੇਸ ਕੱਟੇ ਨੇ ਕਿ ਆਓ ਆਪਾਂ ਦਸਤਾਰ ਨਾਲ ਜੁੜੀਏ, ਦਸਤਾਰ ਦੀ ਸ਼ਾਨ ਨੂੰ ਜਿਹੜਾ ਨੂੰ ਹੋਰ ਉੱਚਾ ਲੈ ਕੇ ਜਾਈਏ।
ਤੇ ਸਰ, ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਮੈਸੇਜ ਆ, ਦੇਖੋ, ਸਿੱਖੀ ਹੈ ਜਿਹੜੀ ਇਹ ਬੜੀ ਅਨਮੋਲ ਹੈ। ਦਸਤਾਰਾਂ ਨੇ ਜਿਹੜੀਆਂ ਬੜੀਆਂ ਅਨਮੋਲ ਨੇ, ਸਿਰ ਦੇ ਕੇ ਦਸਤਾਰਾਂ ਬਣੀਆਂ ਨੇ। ਇਸੇ ਨੌਜਵਾਨਾਂ ਨੂੰ ਇਹੀ ਬੇਨਤੀ ਕਰਦੇ ਆ ਵੀ ਆਓ, ਵੱਧ ਚੜ ਕੇ ਦਸਤਾਰਾਂ ਸਜਾਓ, ਆਪਣੀ ਦਸਤਾਰ ਨਾਲ ਜੁੜੋ।
ਤੇ ਆਓ, ਬਹੁਤ ਜਿਵੇਂ ਭਾਜੀ ਨੇ ਦੱਸਿਆ ਕਿ ਬਹੁਤ ਅੱਛੀ ਗੱਲ ਹੈ ਵੀ ਸਾਨੂੰ ਸਿੱਖੀ ਧਰਮ ਦਾ ਸਤਿਕਾਰ ਕਰਨਾ ਚਾਹੀਦਾ, ਆਦਰ ਕਰਨਾ ਚਾਹੀਦਾ। ਆਓ ਗੱਲਬਾਤ ਕਰ ਲੈਂਦੇ ਹਾਂ, ਕੀ ਕਹਿਣਾ? ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਤੇ ਯੂਥ ਅਕਾਲੀ ਦਲ ਵੱਲੋਂ ਪੰਜਾਬ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਅੱਜ ਦਸਤਾਰ ਕੈਂਪ ਲਾਇਆ ਜਾ ਰਿਹਾ ਹੈ ਤੇ ਜਿਹਦੇ ਵਿੱਚ ਸੰਗਤ ਵੱਧ ਚੜ੍ਹ ਕੇ ਹਿੱਸਾ ਲੈ ਰਹੀ ਹੈ ਤੇ ਗੁਰੂ ਦੇ ਚਰਨਾਂ ਨਾਲ ਜੁੜ ਰਹੇ ਆ, ਦਸਤਾਰਾਂ ਸਜਾ ਰਹੇ ਨੇ।
ਤੇ ਸਰ, ਜਿੱਥੇ ਦੇਖਿਆ ਜਾ ਰਿਹਾ ਕਿ ਲੰਗਰ ਪੂਰੇ ਹੀ ਪੰਜਾਬ ਵਿੱਚ
ਪੂਰੇ ਪੰਜਾਬ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਲ- ਚੱਲ ਰਹੇ ਆ ਗੁਰ ਦਸਤਾਰਾਂ ਦੇ ਲੰਗਰ ਤੇ ਮੇਰੀ ਸ਼ਾਨ ਮੇਰੀ ਦਸਤਾਰ ਸਾਡਾ ਇਹ ਯੂਥ ਅਕਾਲੀ ਦਲ ਦਾ ਮੇਨ ਨਾਅਰਾ ਹੈ।
ਤੇ ਆਓ, ਜੋ ਮਤਲਬ ਵੀ ਧਾਰ ਕੇ ਆਏ ਨੇ, ਦਸਤਾਰਾਂ ਸਜਾ ਰਹੇ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਕੀ ਕਹਿਣਾ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਭਾਜੀ ਆਪਣਾ?
ਸਤਿ ਸ਼੍ਰੀ ਅਕਾਲ ਗੁਰਪ੍ਰੀਤ ਸਿੰਘ ਜੀ।
ਹਾਂਜੀ ਗੁਰਪ੍ਰੀਤ ਜੀ, ਪੱਕਾ ਪ੍ਰਣ ਕਰਿਆ ਵੀ ਦਸਤਾਰ ਸਜਾਉਣ ਦਾ ਜੀ?
ਹਾਂਜੀ ਹਾਂਜੀ, ਜ਼ਰੂਰ ਬੰਨਿਆ ਕਰਾਂਗੇ ਜੀ ਪੱਗ। ਬਹੁਤ ਵਧੀਆ ਸ਼ਾਨ ਆ ਜੀ ਪੰਜਾਬੀਆਂ ਦੀ। ਸਟਾਰਟਿੰਗ ਤੋਂ ਲੈ ਕੇ ਵਧੀਆ, ਮਤਲਬ ਕਿ ਦਸਤਾਰ ਦਾ ਜੀ ਜੁੜਨਾ ਚਾਹੀਦਾ ਹਰੇਕ ਨੂੰ। ਹਾਂਜੀ।
ਤੇ ਤੁਸੀਂ ਜਿਹੜੇ ਸਾਡੇ ਹੋਰ ਆਉਣ ਵਾਲੀ ਪੀੜ੍ਹੀ ਹੈ, ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਇਹ ਸੰਦੇਸ਼ ਦੇਣਾ ਚਾਹੁੰਦਾ ਵੀ ਵੀਰੇ, ਵੱਧ ਤੋਂ ਵੱਧ ਜੁੜੋ ਇਸ ਮੁਹਿੰਮ ਨਾਲ ਜੀ। ਹਾਂਜੀ, ਜ਼ਰੂਰ ਰਲਣਾ ਚਾਹੀਦਾ ਜੀ ਮੁਹਿੰਮ ਨਾਲ।
ਸੋ ਤੁਸੀਂ ਦੋਸਤੋ ਦੇਖਿਆ ਕਿ ਮੇਰੀ ਸ਼ਾਨ ਮੇਰੀ ਦਸਤਾਰ, ਜੋ ਕਿ ਦਸਤਾਰਾਂ ਦਾ ਲੰਗਰ ਲਗਾਇਆ ਗਿਆ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿੱਚ, ਤਾਂ ਬਹੁਤ ਉਹਨਾਂ ਨੇ ਇਹੀ ਮੈਸੇਜ ਦਿੱਤਾ ਵੀ ਸਭ ਨੂੰ ਧਰਮ ਦੇ ਨਾਲ ਜੁੜਨਾ ਚਾਹੀਦਾ, ਸਾਰੇ ਹੀ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ। ਮੈਂ ਪਾਰਸ ਗੌਤਮ, ਕੈਮਰਾਮੈਨ ਨਿਤਿਸ਼ ਗੌਤਮ ਨਾਲ indianews.